ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਮੋਹਰਾ ਨਸਲ ਦੀ jhooti, ਦੋ ਬਹਿੜਾ ਬਾਜਬ ਜੇ ਭਾਅ ਦੀਆਂ ਸੂਈਆਂ ਸਵਾਈਆਂ, ਡਿਟੇਲ ਇਹਨਾਂ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ ਤੇ ਜ਼ਿਲ੍ਹਾ
ਬਰਨਾਲੇ ਪੈ ਗਿਆ ਨਾ?
ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲਾ ਆ ਗਿਆ, ਨਹਿਰ ਵਾਲਾ ਗਹਿਲਾ ਜਿਹਨੂੰ ਕਹਿੰਦੇ।
ਹਾਂ, ਟੱਲੇ ਆਪਦੇ ਬਹੁਤ।
ਤੇ ਮੋਬਾਈਲ ਨੰਬਰ ਆਪਣਾ ਜੀ?
9417410600।
9417410600।
600।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਆ ਜੀ ਕੱਲ੍ਹ ਹੀ, ਕੱਲ੍ਹ ਹੀ ਸੂਈ ਆ।
ਕਿੰਨਾ ਦਿਨ ਹੋ ਗਏ ਸੂਈ ਨੂੰ? ਜੇਰ ਜਰੋਕੇ ਆ?
ਜ਼ਹਿਰ ਜੂਰ ਓਕੇ, ਗਾਰੰਟੀ ਆ।
ਆਪਣੇ ਘਰੇ ਸੂਈ ਆ? ਬੱਚਾ ਕੀ ਦਿੱਤਾ ਨੇ?
ਅੱਛਾ ਜੀ।
ਤੇ ਦੁੱਧ ਕਿੰਨਾ ਕੁ ਚੋਣ ਵਾਲਾ?
ਦੁੱਧ ਇਹਦਾ 10 ਤੋਂ ਬਾਹਰ ਆ ਹੁਣ।
5 ਲੀਟਰ ਡੰਗ ਦਾ ਹਾਜ਼ਰ ਆ।
ਹਾਂ, ਇੱਕ ਨੰਬਰ, ਜਿਵੇਂ ਮਰਜ਼ੀ ਚੋਈ ਆ, ਸੀਲ ਲੈਣੀ ਆ।
ਧਾਰਾ ਧੂਰਾ ਚਵਾਈ ਇੱਕ ਨੰਬਰ ਆ? ਠੀਕ ਆ, ਧਾਰਾ ਮਰਾ ਲੈਂਦੇ ਵਧੀਆ।
ਹਾਂ,
ਸੋ ਵੀਰੋ ਧਾਰਾ ਦੇਖੋ, ਧਾਰਾ ਆਪਾਂ ਮਾਰ ਕੇ, ਕੋਈ ਬੱਚਾ ਨਹੀਂ ਲਾਇਆ, ਕੋਈ ਹੋਰ ਨਹੀਂ, ਉਦਾਂ ਹੀ ਬਹਿ ਗਏ ਥੱਲੇ। ਆਪਾਂ ਮਗਰ ਥਣਾਂ 'ਚ ਮਾਰ ਦਿਓ ਜੀ। ਬਸ ਧਾਰਾ ਆਪਾਂ ਤਾਂ ਮਾਰਨ ਦਾ ਮਕਸਦ ਆ, ਕਈ ਵਾਰ ਦੂਰੋਂ ਵੀਰ ਆਉਂਦਾ, ਮਗਰ ਥਣਾਂ 'ਚ ਮਾਰ ਦਿਓ ਜੀ। ਸੋ ਦੇਖੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਸੀਲ ਠੰਡੀ ਇੰਨੀ ਹੈਗੀ, ਬਸ ਠੀਕ ਆ, ਓਕੇ। ਤੇ ਰੇਟ ਇਹਦਾ ਕੀ ਰਹੂਗਾ ਜੀ?
45,000, 40 ਦੀ ਹਾਂ ਨਹੀਂ।
ਠੀਕ ਹੈ, ਬੱਚਾ ਲਾਓ ਤੇ ਥੱਲੇ ਨਿਆਣਾ ਪਾਓ ਤੇ ਬਹਿ ਜਾਓ।
ਹਾਂਜੀ, ਦੋ ਡੰਗ ਚੋ ਕੇ ਲੈ ਜਾਣ।
ਜਾਇਜ਼ ਗੱਲ ਆ, 40,000 ਦੀ ਆਪਾਂ ਦੇ ਦਾਂਗੇ।
ਹਾਂਜੀ।
ਤੇ ਦੁੱਧ ਦਾ ਅੰਦਾਜ਼ਾ ਕਿੰਨੇ ਕੁ ਚੱਲ ਜੂਗੀ ਇਹ?
ਦੁੱਧ ਇਹ 10 ਤੋਂ ਬਾਹਰ, 12 ਦੇ ਲਗਭਗ ਦੇ।
12-13 ਕਿਲੋ ਦੇ ਦੂਗੀ। ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ 40,000 ਦੀ ਬੈੜ ਆ, 13 ਕੁ ਕਿਲੋ ਦੁੱਧ ਮੰਨ ਕੇ ਲੈ ਲਿਓ, ਪਰ 12 ਤੇ ਚੱਲੂਗੀ। ਕ੍ਰੋਸ ਬੈੜ ਆ, ਨਾ ਇਹ ਗਰਮੀ ਮੰਨੇ, ਤੇ 40,000 ਦੇ ਵਿੱਚੋਂ ਛੋੜ ਸੱਪਾ ਜਿਹਾ ਵੀ ਹੋ ਸਕਦਾ। ਬੱਚਾ ਪਿੱਛੇ ਆ, ਜੇਰ ਧਾਰ ਸਭ ਕੁਝ ਓਕੇ ਆ, ਜਮਾ ਸੂਈ ਸਵਾਈ ਆ, ਸਾਰਾ ਪਰਦਾ ਫਾਸ ਆ, 40,000 ਰੁਪਏ ਦੀ ਬੈੜ। ਸੋ ਜਵਾਨੀ ਚ ਘੋੜੀ ਵਾਂਗੂ ਤੁਰਦੀ ਆ ਜਮਾ, ਕਿਆ ਪਤਾ ਗਮਚਿਆ ਵਗੈਰਾ ਪੁਰਾਣੇ ਥੱਲੇ ਲਾਉਂਦੀ। ਤੇ ਕੱਦ ਜ਼ਰੂਰ ਮੀਡੀਅਮ ਆ ਤੇ ਰੇਟ ਵੀ 40,000 ਆ। ਜੇ ਕੱਦ ਵੱਡਾ ਹੁੰਦਾ ਰੇਟ 80-85 ਹੋਣਾ ਸੀ, ਸਿਰਫ 40,000 ਰੁਪਈਆ। ਪਰ ਜਿਹੜਾ ਵੀਰ ਆ ਗਿਆ ਉਹਦੇ ਫਿੱਟ ਆਊਗੀ ਜਮਾ, ਸਾਫ ਸੁਥਰਾ ਲੇਵਾ ਤੇ ਥਣ ਨਿਖੜਵਾ, ਮੂਹਰਲੇ ਥਣਾਂ ਦੇ ਵਿੱਚ ਫੁੱਟ ਦੀ ਵੀ ਥਿਊ, ਪੌਣੇ ਫੁੱਟ ਦੀ ਜਮਾ। ਤੇ ਅੱਗੇ ਜਿਹੜੀ 2 ਨੰਬਰ ਵਹਿੜ ਆਪਾਂ ਤਾਜੀ ਸੂਈ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਆ ਜੀ।
ਇਹਨੂੰ ਟਾਈਮ ਕਿੰਨਾ ਕੁ ਹੋ ਗਿਆ?
ਅੱਜ ਹਫ਼ਤਾ ਹੋ ਗਿਆ ਜੀ।
ਇਹ ਵੀ ਘਰੇ ਸੂਈ ਆਪਣੇ?
ਇਹ ਵੀ ਘਰੇ, ਜੇਰ ਜੂਰ ਓਕੇ ਆ।
ਬੱਚਾ ਹੀ ਆ ਗਿਆ ਹਨਾ?
ਇਹ ਮਗਰ ਵੀ ਬੱਚਾ ਜੀ।
ਦੁੱਧ ਕਿੰਨਾ ਹੈਗਾ ਥੱਲੇ?
ਇਹ ਥੱਲੇ ਅੱਜ 14 ਤੋਂ 15 ਦੇ ਵਿਚਾਲੇ।
14। ਤੇ ਰੇਟ ਕੀ ਰਹੂ ਇਹਦਾ?
ਰੇਟ ਇਹਦਾ 65,000, ਹਾਂ ਨਹੀਂ।
ਮਾਨਤਾਨ ਹੋ ਜਾਊਗਾ?
ਵਿੱਚੋਂ ਹੋ ਜੂ ਮਾਨਤਾ।
ਹਵਾਨੇ ਤੇ ਨਾੜਾ ਨੂੜਾ ਚੰਗੀ ਹੈ ਹਨਾ?
ਹਾਂ,
ਤੇ ਧਾਰਾ ਧੂਰਾ ਦੀ ਇੱਕ ਨੰਬਰ ਆ ਜਮਾ?
ਗਾਰੰਟੀ ਆ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਪਈ ਤੇ ਮਾਰ ਕੇ ਦਿਖਾ ਦਿੰਨੇ ਆ। ਦੇਖੋ ਜਮਾ ਫਸਟ ਕਲਾਸ ਮੋਟੀ ਮੋਟੀ ਧਾਰਾ ਜਮਾ, ਤੇ ਚੋਣ ਚਵਾ ਕਾਹਦਾ ਇੱਕ ਦੂਜੇ ਥਾਂ ਚੋਂ ਅੰਕਲ ਮਾਰ ਦਿਓ ਧਾਰਾ। ਸੋ ਦੇਖੋ ਬੈੜ ਵੀ ਲੱਗ ਗਈ ਉਤਰਨ ਨਾਲ ਦੀ ਨਾਲ। ਸੋ ਬੱਚਾ ਹਟ ਗਿਆ, ਪੌਦੇ ਹੀ ਬਹਿ ਗਏ, ਇੰਨੀ ਟਾਈਮ ਬੜਾ ਲੱਗ ਗਿਆ। ਬਾ ਠੀਕ ਹੈ ਜੀ, ਓਕੇ, ਮੰਨ ਲਓ ਜਮਾ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ। 65,000 ਰੁਪਏ ਦਾ ਹੈਗਾ ਭਾ, 14 ਤੋਂ 15 ਦੇ ਵਿੱਚ ਹਾਜ਼ਰਾ, ਹਫਤਾ ਹੋ ਗਿਆ ਸੂਈ ਨੂੰ। ਮੂੰਹ ਮੱਥਾ ਚੰਗਾ, ਜਿੰਦ ਜਾਨ ਤੇ ਰਾਜੀ ਸਮੀ ਬੜੀ ਵੀ, ਕੱਦ ਕੁੱਦ ਚੰਗਾ। ਕੀਮਤ 65,000 ਰੁਪਿਆ। ਤੇ ਬਾਪੂ ਅੰਦਾਜ਼ਾ ਲਾ ਸਕੇ ਜਿਵੇਂ ਹੁਣ ਗਰਮੀਆਂ ਦੁੱਧ ਵਧੂ 2-3 ਕਿਲੋ ਕਿ ਨਹੀਂ ਹੋਰ?
ਹਾਂਜੀ ਹਾਂ, 20 ਤੋਂ ਬਾਹਰ ਦੇ ਜੀ।
ਠੀਕ ਹੈ, ਸੋ 20 ਲੀਟਰ ਮੰਨ ਕੇ ਲੈ ਲਿਓ, 20 ਦੇ ਆਸ-ਪਾਸ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ ਜਮਾਂ। ਤੇ ਅੱਗੇ ਆਪਾਂ ਜਿਹੜੀ ਝੋਟੀ ਦੇਖੀ ਹੈ ਨਾ, ਇਹ ਕਿਹੜਾ ਸੂਆ ਸੂੰਦੀ ਹੈ ਇਹ?
ਇਹ ਤੀਜੇ ਸੂੰਦੀ ਹੈ ਜੀ।
ਤੀਜੇ ਸੂਏ ਸੂੰਦੀ ਆ। ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ ਹਜੇ?
ਇਹਦੇ 10 ਪਏ ਆ।
10 ਦਿਨ ਸੂਣ ਚ ਬਾਕੀ। ਤੇ ਪਿਛਲੀ ਵਾਰ ਦੁੱਧ ਕਿੰਨਾ ਕੁ ਸੀਗਾ ਇਹਦਾ ਹੀ ਪਾਇਆ ਵਾ?
ਇਹਦਾ 15 ਲੀਟਰ ਚੋਇਆ ਜੀ।
ਠੀਕ ਹੈ, 10 ਦਿਨ ਬਾਕੀ, ਦੂਜੇ ਸੂਏ 15 ਲੀਟਰ ਦੁੱਧ ਪਾਇਆ। ਸਿੰਗ ਸੁੰਗ ਚੰਗਾ ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ। ਕੋਈ ਵੀ ਛੋਟੀ ਲਿੱਸੀ ਮੰਨ ਕੇ ਆਵੇ ਨਾ, ਫੁੱਲ ਸਾਈਜ਼ ਆ ਵੱਡੀ। ਸੋ ਪਿੰਡਾ ਦੇਖੋ, ਲਚਕਾ ਪੂਰਾ ਖਾਂਦਾ। 10 ਦਿਨ ਅਜੇ ਬਾਕੀ ਆ ਤੇ ਲੇਵਾ ਕਰਮ ਵਾਲੀ ਸੋਹਣਾ ਕੱਢੂਗੀ ਤੇ ਮੁੱਠੀ ਮੁੱਠੀ ਵਾਲਾ ਥਣ ਆ, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ, ਸਾਫ ਸੁਥਰੀ। ਸੋ ਮੂਹਰੋਂ ਦੇਖੋ ਸਿੰਗ ਮੂੰਹ ਮੱਥਾ, ਕੁਆਲਿਟੀ ਵਗੈਰਾ ਝੋਟੀ 'ਚ ਪੂਰੀ ਚੰਗੀ ਆ, ਸਾਫ ਸੁਥਰੀ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ 170, 165 ਦੀ ਹਾਂ ਨਹੀਂ ਹੈ।
1,65,000 ਦੀ ਆਪਾਂ ਹਾਂ ਨਾ ਦੇ ਦਾਂਗੇ।
ਹਾਂਜੀ।
ਸੋ ਸਿੰਗ ਮੂੰਹ ਮੱਥਾ ਦੇਖੋ, ਪੂਰੀ ਪਲੀ ਵੀ ਫੁੱਲ ਸਾਈਜ਼ ਆ ਤੇ ਮੁੱਠੀ ਵਾਲਾ ਥਣ ਆ ਜਿਵੇਂ 15 ਕਿਲੋ ਦੁੱਧ ਦੂਜੇ ਸੂਏ ਝੋਟੇ ਦਿੱਤਾ ਹੋਇਆ। ਕਿਸੇ ਪਾਸੋਂ ਛੋਟੀ ਨਹੀਂ, ਕਿਸੇ ਪਾਸੇ ਹੋਰ ਨਹੀਂ, ਫੁੱਲ ਸਾਈਜ਼ ਆ ਜਮਾ ਪਲੀ ਪੁੜੀ ਵੀ ਤੇ ਸਮਿੱਲਾ ਆਉਂਦਾ ਚਮੜੀ ਦੇ ਵਿੱਚੋਂ ਜਮਾ ਇਹਦੇ, ਤੇ ਚੰਗਾ ਖੁਰਾਕ ਖਾ ਕੇ ਪਲੀ ਵਾ। ਤੇ ਅੰਦਾਜ਼ਾ ਬਾਪੂ ਜੀ ਦੁੱਧ ਕਿੰਨਾ ਕੁ ਦੇ ਦੂਗੀ ਐਤਕੀ ਇਹ?
ਉਹ ਤਾਂ 21 ਦੇ ਦੂ 17 18।
ਮੰਨ ਕੇ ਚੱਲੇ ਵੀ 16 ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂ, ਕਰ ਚੋਇਆ 15 ਤੋਂ ਉੱਤੇ ਉੱਤੇ ਚੋਇਆ।
ਠੀਕ ਹੈ, ਮੰਨ ਲਓ ਇਹਨੂੰ। ਸੋ ਤੀਜਾ ਸੂਆ ਝੋਟੀ ਸੂਣ ਵਾਲੀ ਆ, ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ। ਤਿੰਨ ਨਗ ਆਪਾਂ ਦਿਖਾ ਦੇ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।